ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome back to new vlog. Gym ਲਾ ਕੇ ਆਏ ਸੀਗੇ ਤੇ ਬਾਕੀ ਅੱਜ ਮੈਂ ਕਿਹਾ ਚਲੋ ਸਿੰਪਲ ਵਲੌਗ ਹੀ ਪਾ ਦਈਏ ਆਪਾਂ। ਤੇ ਟਰੀ ਹਾਊਸ ਤਾਂ ਜਿਹਨੇ ਦੇਖਿਆ ਨਹੀਂ ਤਾਂ ਉਹ ਦੇਖ ਲਓ। ਲਓ ਜੀ, ਡਰਮ ਲੱਦ ਲਿਆ। ਇਹ ਕੀ ਰੀਜ਼ਨ ਆ ਬਾਈ, ਡਰਮ ਕਾਹਤੋਂ ਲੱਦਿਆ?
ਤੇਲ ਲੈ ਆਈਏ।
ਕਾਹਤੋਂ?
ਚਲੋ ਫੌਜਾਂ ਤਿਆਰ ਬੈਠੀਆਂ ਤੇ ਆਪਾਂ ਤੇਲ ਤੇ ਲੈ ਆਈਏ ਡਰਮ।
ਤੇਲ ਦਾ ਡਰਮ ਲੈਣ ਚੱਲੇ ਡੈਡੀ ਹੁਣੀ। ਕੱਲ ਗਾਇਸ ਰੱਜੀ ਹੁਣੀ ਸ਼ਹਿਰ ਗਏ ਸੀ ਫਿਰੋਜ਼ਪੁਰ ਤੇ ਉੱਥੇ ਹੂਟਰ ਵੱਜਦੇ ਰਹੇ। ਜਦੋਂ ਦਾ ਲੋਕਾਂ ਨੂੰ ਪਤਾ ਲੱਗਾ ਵਾ ਵੀ ਇੰਡੀਆ ਨੇ ਪਾਕਿਸਤਾਨ ਤੇ ਏਅਰ ਸਟ੍ਰਾਈਕ ਕਰਤੀ ਆ, ਤੇਲ ਪਵਾ ਕੇ ਲਿਆਇਆ ਹੁਣੇ, ਫੁੱਲ ਪੈਟਰੋਲ ਪੰਪ ਭਰਿਆ ਹੋਇਆ ਸੀ, ਬੜਾ ਟਾਈਮ ਲੱਗ ਗਿਆ ਮੈਨੂੰ ਪੈਟਰੋਲ ਪਵਾਉਣ ਤੇ ਹੀ। ਤੇ ਡੈਡੀ ਹੁਣੀ ਡਰਮ ਵੀ ਲਗਾਏ ਹੋਏ ਆ। ਡੈਡੀ ਨੇ ਕਿਹਾ ਸੀ ਮੋਟਰਸਾਈਕਲ 'ਚ ਵੀ ਤੇਲ ਪਵਾ ਲਿਆਈ, ਪਰ ਮੈਂ ਡੈਡੀ ਨੂੰ ਕਿਹਾ ਵੀ ਜੇ ਜੰਗ ਹੀ ਲੱਗੀ ਪੈਟਰੋਲ ਪਾਉਣ ਦਾ ਕੀ ਫਾਇਦਾ। ਆਹ ਡਰਮ 'ਚ ਆਪਾਂ ਤੇਲ ਲੈ ਆਂਦਾ ਵਾ ਤੇ ਹੁਣ ਅਸੀਂ ਸਮਾਨ ਲੈਣ ਚੱਲੇ। ਬਰੋਸਕੋ ਦੇਖੋ ਉਧਰ ਕਾਲਾ ਤੇਲ ਲਵਾਈ ਫਿਰਦਾ, ਦੇਖੋ ਬਈ ਇਹਦਾ ਹਾਲ। ਇਹ ਪਤਾ ਨਹੀਂ ਕਿੱਥੇ ਰਾਤ ਨੂੰ ਕਾਰ ਥੱਲੇ ਵੜਿਆ ਰਿਹਾ। ਇਹਨੂੰ ਕੁਝ ਪਤਾ ਵੀ ਕੀ ਬਣਿਆ ਵਾ? ਕੁਛ ਨਹੀਂ ਪਤਾ ਇਹਨੂੰ।
ਭਰਾਵਾ ਜੰਗ ਲੱਗਣ ਵਾਲੀ ਆ।
ਜੰਗ ਲੱਗਣ ਵਾਲੀ ਆ। ਚਲੋ ਹੁਣ ਅਸੀਂ ਚੱਲੇ ਆ ਕਾਰ ਤੇ ਜਿਹੜਾ ਸੌਦਾ ਸਮਾਨ ਲੈਣ, ਤੇ ਡੈਡੀ ਹੁਣ ਕਹਿੰਦੇ ਜਲਦੀ ਜਲਦੀ ਸਮਾਨ ਲੈ ਆਈਏ, ਜ਼ਰੂਰੀ ਆ।
ਦੁਕਾਨਾਂ ਨਹੀਂ।
ਡੈਡੀ ਚਲੋ ਯਾਰ।
ਮੇਰੇ ਪੈਂਟ ਦਿਓ ਨਾ, ਮੈਂ ਕੀ ਪਾਵਾਂ?
ਕੀ ਕਹਿੰਦੀ ਓਏ?
ਜਦੋਂ ਕਰੋਨਾ ਸੀ ਨਾ, ਉਦੋਂ ਵੀ ਤੇਰੇ ਭਾਜੀ ਨੇ ਕਿਹਾ, ਡੈਡੀ ਨੂੰ ਕਹੋ ਸੌਦਾ, ਉਹਨੂੰ ਵੇਖ ਕਿੰਨਾ ਫਿਕਰ।
ਹੂੰ
ਡੈਡੀ ਨੂੰ ਕਹੋ ਸੌਦਾ ਲੈ ਆਓ।
ਚਲੋ ਬਈ ਸਾਰਿਆਂ ਨੂੰ ਇਹ ਆ ਵੀ ਸਮਾਨ ਲੈ ਆਈਏ, ਬਾਅਦ ਪਤਾ ਨਹੀਂ ਮਿਲਣਾ ਕਿ ਨਹੀਂ। ਮਤਲਬ ਸਾਰੇ ਜਾਣਿਆਂ ਨੂੰ ਡਰ ਦਾ ਮਾਹੌਲ ਆ ਪੂਰਾ ਬਣਿਆ ਪਿਆ ਵੀ ਸਮਾਨ ਲੈ ਆਈਏ ਘਰੇ, ਜੋ ਵੀ ਖੰਡ, ਪੱਤੀ, ਸਾਬਣ, ਸਰਫ ਸਾਰਾ ਕੁਝ ਆਪਾਂ ਲੈ ਆਈਏ ਜਾ ਕੇ। ਆ ਨਹੀਂ ਤੁਰਦਾ ਪਿਆ ਯਾਰ। ਚੱਲ ਆਓ ਜੀ। ਇੱਥੇ ਸਮਾਨ ਲਿਖਣ ਡਈ ਰੱਜੀ, ਕੀ ਕੀ ਲੈ ਕੇ ਆਉਣਾ ਵਾ, ਦਿਖਾਈ। ਅੱਛਾ, ਇੱਥੇ ਲਿਖਤਾ ਸ਼ੂਗਰ ਪੰਜ ਕਿਲੋ, ਗੁੜ ਪੰਜ ਕਿਲੋ, ਪੱਤੀ। ਅੱਛਾ, ਅੱਧਾ ਸਮਾਨ ਵੈਸੇ ਵੀ ਹੈਗਾ ਵਾ ਫਿਰ ਵੀ।
ਮੈਂ ਕਿਹਾ ਆਪੇ ਜ਼ਿਆਦਾ ਹੋਰ ਲੈ ਆਉਣਗੇ।
ਹਾਂ।
ਹੋਰ ਕੀ, ਵੇਸਣ ਹੋਰ।
ਵੇਸਣ ਤਾਂ ਹੋਰ।
ਹਾਂ, ਜਾ ਜਾਈ ਡੈਡੀ।
ਕਾਲੀ ਮਿਰਚ
ਇਹ ਮੈਨੂੰ ਸੈਂਡ ਕਰ ਦੀ।
ਕਾਲੀ ਮਿਰਚ, ਜੀਰਾ ਧਨੀਆ।
ਰੱਜੀ ਨੇ ਪੰਜ ਕਿਲੋ ਲਿਖਿਆ ਖੰਡ।
ਨਹੀਂ ਮੰਨਦਾ ਪੰਜ।
ਜ਼ਿਆਦਾ ਲਿਜਾਣੀ ਆ?
ਕਿਲੋ ਦਸ ਕਿਲੋ ਗੁੜ ਲੈ ਆਵਾਂਗੇ।
ਅੱਛਾ ਹਾਂ, ਵੱਧ ਲਿਆਵਾਂਗੇ, ਉਹ ਗਲਤ ਲਿਖਤਾ ਉਹਨੇ ਸਾਰਾ। ਚਲ ਜੋ ਵੀ ਆਪਾਂ ਉਸ ਹਿਸਾਬ ਨਾਲ ਵੱਧ ਵੱਧ ਲਿਆਵਾਂਗੇ। ਤੇ ਲਵਪ੍ਰੀਤ ਗੈਸ ਪਹਿਲਾਂ ਹੀ ਉੱਥੇ ਪਹੁੰਚ ਗਿਆ ਵਾ ਤਾਂ ਆਪਾਂ ਵੀ ਚੱਲੇ। ਜਦੋਂ ਪਹੁੰਚੇ ਤਾਂ ਦੁਕਾਨ ਫੁੱਲ ਭਰੀ ਮਿਲੀ। ਚਲੋ ਬਈ ਲੋਕ ਗੱਡੀਆਂ ਲੈ ਲਿਆ, ਸਮਾਨ ਲੱਦ ਲੱਦ ਤੁਰੇ ਜਾਂਦੇ ਆ ਤੇ ਇੱਧਰ ਡੈਡੀ ਹੁਣਾਂ ਨੂੰ ਵੀ ਡਰ ਪਿਆ ਆ ਵੀ ਚਲੋ ਸਮਾਨ ਲੈ ਜਾਈਏ, ਤੇ ਮਗਰ ਡਿੱਗੀ ਦੇ ਡਿੱਗੀ ਦੇ ਪਿੱਛੇ ਸਮਾਨ ਹੀ ਸਮਾਨ ਆ। ਤੇ ਆਹ ਥੋੜੇ ਫਲ ਫਰੂਟ ਸੀਗੇ ਤੇ ਹੁਣ ਚੱਲੇ ਘਰੇ ਵਾਪਸ। ਸਮਾਨ ਲੈ ਆਂਦਾ ਦੇਖੋ ਸਾਰਾ ਜੋ ਜੋ ਵੀ ਲਿਆਉਣਾ ਸੀ। ਤੇ ਮੈਂ ਡੈਡੀ ਨੂੰ, ਵੈਸੇ ਡੈਡੀ ਐਡੀ ਵੀ ਨਹੀਂ ਗੱਲ ਲੋੜ ਨਹੀਂ ਸੀ ਮੇਰੇ ਹਿਸਾਬ ਨਾਲ, ਪਰ ਇਹ ਮੰਨੇ ਨਹੀਂ, ਕਹਿੰਦੇ ਲਿਆਉਣਾ ਹੀ ਲਿਆਉਣਾ। ਤੇ ਮੈਂ ਤੁਹਾਨੂੰ ਦੱਸੂਗਾ ਇਸ ਕਿਹੜੀ ਚੀਜ਼ ਦੀ ਲੋੜ ਆ, ਲੈਣੀ ਚਾਹੀਦੀ ਆ। ਕਾਲਾ ਮੂੰਹ ਕਰਕੇ ਫੇਰ ਹੋ ਬਹਿ ਗਿਆ ਵਾ, ਇਹਨੂੰ ਕੋਈ ਹੈਗੀ ਟੈਨਸ਼ਨ? ਬੱਦਲ ਚੜ੍ਹ ਆਇਆ ਪਾਕਿਸਤਾਨ ਵੱਲੋਂ, ਦੇਖੋ ਉੱਧਰ ਕਿੰਨਾ ਜ਼ਿਆਦਾ ਬੱਦਲ ਚੜ ਗਿਆ।
ਤੇ ਉਧਰੋਂ ਖਬਰਾਂ ਵਾਲੇ ਖਬਰਾਂ ਹੀ ਆਈ ਜਾਂਦੀਆਂ, ਖਬਰਾਂ ਹੀ ਨਵੀਆਂ ਨਵੀਆਂ ਨਵੀਆਂ, ਪਤਾ ਨਹੀਂ ਇੰਨੀਆਂ ਖਬਰਾਂ। ਖਬਰਾਂ ਵਾਲਿਆਂ ਨੇ ਨਾ ਲੋਕਾਂ ਨੂੰ ਮਤਲਬ ਐ ਬੋਲ ਬੋਲ ਕੇ ਲੋਕ ਸਮਾਨ ਲਈ ਆਉਂਦੇ, ਸਾਰਾ ਤੇਲ ਵੀ ਪੈਟਰੋਲ ਪੰਪਾਂ ਤੇ ਮੁਕਾਤਾ ਲਿਆ ਲਿਆ ਕੇ। ਤੇ ਕੱਲ ਮੈਨੂੰ ਲੱਗਦਾ ਉਦਾਂ ਹੀ ਪੈਟਰੋਲ ਪੰਪਾਂ ਨੇ ਵਿਹਲੇ ਰਹਿਣਾ ਵਾ। ਬਾਕੀ ਪਤਾ ਕਿਹੜੀ ਚੀਜ਼ ਦੀ ਲੋੜ ਆ? ਇੱਕ ਮੇਰੇ ਹਿਸਾਬ ਨਾਲ ਨਲਕੇ ਦੀ ਜ਼ਰੂਰਤ ਆ। ਜਦੋਂ ਮਤਲਬ ਹੁਣ ਨਹੀਂ ਤਾਂ ਕਦੀ ਆਪਣੇ ਕੰਮ ਆਊਗਾ ਜ਼ਰੂਰ। ਪਾਣੀ ਦੇ ਲਈ ਨਲਕਾ ਲਵਾਉਣਾ ਘਰੇ ਜ਼ਰੂਰੀ ਆ। ਤੇ ਜਿਵੇਂ ਕਿਤੇ ਜੰਗ ਜੁੰਗ ਹੋਈ ਤੇ ਨਲਕਾ ਹੋਵੇ ਘਰੇ ਪਾਣੀ ਦੇ ਵਾਸਤੇ, ਤੇ ਇੱਕ ਚੱਕੀ ਹੋਵੇ ਤੇ ਇੱਕ ਸੋਲਰ ਸਿਸਟਮ ਹੋਵੇ। ਸਭ ਤੋਂ ਮੇਨ ਚੀਜ਼ ਪਾਣੀ ਦੀ, ਮਤਲਬ ਨਲਕਾ ਘਰੇ ਜ਼ਰੂਰੀ ਆ। ਤੇ ਅਸੀਂ ਵੀ ਇਹ ਸੋਚਿਆ ਵੀ ਨਲਕਾ ਲਵਾਵਾਂਗੇ ਆਪਾਂ ਘਰੇ ਤੇ ਦੂਸਰਾ ਚੱਕੀ ਲਿਆਵਾਂਗੇ। ਬੱਦਲ ਬਹੁਤ ਚੜ੍ਹ ਆਇਆ ਜੀ। ਬੀਬੀ ਨੇ ਬੀਬੀ ਨੇ ਪਤਾ ਕੀ ਕਹਿਣਾ ਸੀ? ਬੱਦਲ ਚੜ੍ਹ ਆਇਆ ਵੇ, ਭਾਂਡੇ ਚੱਕ ਲੋ, ਆਹ ਚੱਕ ਲੋ, ਉਹ ਚੱਕ ਲੋ। ਆਹ ਦੇਖੋ ਬਈ, ਇੱਥੇ ਕਬੂਤਰ ਰਹਿੰਦੇ ਗਾਇਸ। ਮੈਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣਾ ਵਾ। ਇੱਕ ਆ ਨਿੱਕੋ ਆਂਦੇ ਤੇ ਨਾ ਨਿੱਕੇ ਨਿੱਕੇ ਚਿੜੀਆਂ ਨਾ ਆਹ ਰਸ ਚੂਸਦੀਆਂ, ਤੁਹਾਨੂੰ ਦਿਖਾਉਣਾ ਵਾ ਥੋੜਾ ਜਿਹਾ। ਉਹ ਨਿੱਕੀ ਜਿਹੀ ਚਿੜੀ ਨਹੀਂ ਜਿਹੜੀ, ਉਹ ਰਸ ਜਿਹਾ ਚੂਸਦੀਆਂ ਇਹਦਾ। ਕਿੱਧਰ ਗਈ? ਉਹ ਦੇਖੋ, ਚੂਸਣ ਵੀ ਲੱਗ ਪਈ। ਪਤਾ ਨਹੀਂ ਕੀ ਕੱਢਦੀਆਂ ਹੋਣਗੀਆਂ, ਫੁੱਲਾਂ ਆ ਕੋ ਰਹਿੰਦੀਆਂ। ਉਹ ਦੇਖ ਕਿੱਡੀ ਸੋਹਣੀ ਚਿੜੀ। ਆਹ ਬੁਲਬੁਲ ਵੀ ਬੈਠੀ, ਆਹ ਦੇਖੋ ਬੁਲਬੁਲ। ਇਹ ਵੀ ਇਹ ਵੀ ਰੁੱਖਾਂ ਤੇ ਰਹਿ ਕੇ ਖੁਸ਼ ਆ। ਤੇ ਮੈਂ ਤੁਹਾਨੂੰ ਇੱਕ ਇੰਟਰਸਟਿੰਗ ਸੋਹਣੀ ਜਿਹੀ ਚੀਜ਼ ਦਿਖਾਉਣਾ ਵਾ ਅੱਜ। ਹੁਣ ਅਸੀਂ ਪੁਰਾਣੇ ਘਰ ਵੱਲ ਨਹੀਂ ਨਾ ਰਹਿੰਦੇ, ਤੇ ਇੱਥੇ ਨਾ ਘੁੱਗੀ ਨੇ ਘੁੱਗੀ ਨੇ ਮਤਲਬ ਆਂਡੇ ਦਿੱਤੇ ਹੋਏ ਆ, ਤੇ ਰੋਜ਼ ਆਉਂਦੀ ਇੱਥੇ ਬਹਿੰਦੀ ਆ। ਦੇਖੋ, ਆਹ ਦੇਖੋ ਬੈਠੀ ਹੋਈ। ਤੇ ਮੈਂ ਜਦੋਂ ਵੀ ਨਾ ਇੱਥੇ ਬੈਠੀ ਹੁੰਦੀ ਆ। ਇੱਧਰ ਨਾ ਚਿੜੀਆਂ ਨੇ ਆਪਦੇ ਘਰ ਬਣਾ ਲਿਆ ਤੇ ਘੁੱਗੀਆਂ ਨੇ। ਤੇ ਚਿੜੀਆਂ ਵੀ ਅੱਗੇ ਚਿੜੀਆਂ ਚਿੜੀਆਂ ਦੇ ਬੱਚੇ ਵੀ ਸੀਗੇ ਇੱਥੇ। ਮੈਂ ਤੁਹਾਨੂੰ ਉਸ ਸਗੋਂ ਮੈਂ ਰਿਕਾਰਡ ਨਹੀਂ ਕੀਤੀ। ਤੇ ਇੱਥੇ ਚਿੜੀਆਂ ਦੇ ਬੱਚੇ ਉੜੇ ਫਿਰਦੇ ਸੀਗੇ। ਮਤਲਬ ਇਹ ਰਹਿੰਦੇ ਖਾਲੀ ਕਮਰੇ ਥਾਂ, ਇੱਧਰ ਫਿਰ ਚਿੜੀਆਂ ਚੁੜੀਆਂ ਰਹਿਣ ਲੱਗ ਪਈਆਂ ਹੁਣ। ਲਓ ਜੀ, ਅੱਜ ਬਣਾਏ ਮੋਟਰ ਤੇ ਨਿਊਡਲ। ਮੋਟਰ ਤੇ ਪਹੁੰਚ ਗਏ ਆਪਾਂ ਤੇ ਇਹਨਾਂ ਦੇ ਚੈਨਲ ਤੇ ਬਣਾਏ ਆ ਨਿਊਡਲ। ਤੇ ਨਿਊਡਲ ਜਿਹੜੇ ਸਵਾਦ ਨਹੀਂ ਬਣੇ ਸੱਚ ਦੱਸੀਏ, ਕਿਉਂਕਿ ਉਹ ਜਿਹੜੀ ਸੋਇਆ ਸੌਸ ਨਾ ਉਹ ਨਕੰਮੀ ਸੀ ਬੁਰੀ, ਉਹਦਾ ਕਰਕੇ ਬਹੁਤ ਮਤਲਬ ਵਧੀਆ ਨਹੀਂ ਬਣੇ, ਕੁਆਲਿਟੀ ਜਿਹੀ ਚ ਨਹੀਂ ਬਣੇ,
ਉਹ ਨਾ ਜੇ ਆਪਾਂ ਬਰਗਰ ਬਣਾਉਂਦੇ ਨਾ ਤਾਂ ਬੜਾ ਬੁਰਾ ਸਵਾਦ ਆਉਣਾ ਸੀ ਹਨਾ।
ਓਰੀਜਨਲ ਚੀਜ਼।
ਬਹੁਤ, ਹਾਂ, ਵਧੀਆ ਜਿਹਾ ਸਵਾਦ।
ਹੂੰ
ਹਾਂ, ਤੇ ਵਧੀਆ ਹੋਇਆ ਵਾ, ਆਪਾਂ ਟਰਾਈ ਕਰ ਹਨਾ, ਕਿਉਂਕਿ ਵਿੱਚ ਨਿਊਡਲਾਂ ਦਾ ਬਹੁਤ ਸਵਾਦ ਆਉਂਦਾ ਤੇ ਫਿਰ ਉਹੀ ਬੁਰੇ ਹੋਣੇ ਸੀ ਤੇ ਫਿਰ ਮਜ਼ਾ ਹੀ ਨਹੀਂ।
ਇਹ ਤਾਂ ਵਧੀਆ। ਹਾਂ, ਵਧੀਆ ਹੋਇਆ ਵੈਸੇ। ਤੁਸੀਂ ਬਰਗਰ ਵੀ ਬਣਾਉਣੇ ਸੀ। ਹੂੰ ਤੇ ਮੀਂਹ ਪਿਆ ਥੋੜਾ ਥੋੜਾ ਤੇ ਬੜਾ ਵਧੀਆ ਲੱਗਾ। ਤੇ ਬਾਕੀ ਠੰਡਾ ਮੌਸਮ ਆ ਅੱਜ।
ਜੀ ਆ ਪੱਠੇ ਵੱਢਣ ਆਏ ਸੀਗੇ, ਇੰਨੇ ਕਹੀਂ ਵੱਢੇ ਆ, ਵੰਡੀ ਦੇ ਨਹੀਂ ਪਏ, ਗੁੱਟ ਘੁੰਮ ਜਾਂਦਾ ਦਾਤਰ ਮਾਰਦੇ ਆ ਨਾ ਜਦੋਂ। ਤੇ ਹੁਣ ਤੁਹਾਨੂੰ ਵਿਖਾਉਣੇ ਆ ਦੂਜੀ ਸਕੀਮ ਲਾਈ ਆ, ਟੈਕਨੋਲੋਜੀ ਆ।
ਹੁਣ ਤੁਹਾਨੂੰ ਦਿਖਾਉਣੇ ਆ ਟੈਕਨੋਲੋਜੀ ਆ। ਦੇਖਿਓ, ਉਦਾਂ ਵਢੀਂਦਾ ਹੀ ਨਹੀਂ, ਪਤਾ ਨਹੀਂ ਬਹੁਤ ਘੱਟ ਚੁੱਕੇ ਆ।
ਟੈਕਨੋਲੋਜੀ ਆ।
ਟੈਕਨੋਲੋਜੀ ਆ। ਕਿਵੇਂ ਆ ਟੈਕਨੋਲੋਜੀ ਆ? ਜੁਗਾੜ ਆ ਕਿ ਨਹੀਂ?
ਵਾਕਈ।
ਕਰ ਇਕੱਠੇ। ਗਾਇਸ, ਤੁਹਾਨੂੰ ਪਤਾ ਪੱਠੇ ਮੁੱਕੇ ਪਏ ਆ, ਪੱਠੇ ਆ ਪੱਕੇ ਪਏ ਨਾ, ਜਿੰਨਾ ਮਰਜ਼ੀ ਦਾਤਰ ਮਾਰ ਲਓ, ਦਾਤਰ ਨਹੀਂ, ਦਾਤਰ ਵੱਜਦੇ ਨਹੀਂ। ਪਹਿਲੀ ਤਾਂ ਗੱਲ ਗੋਟੀ ਘੁੰਮ ਜਾਂਦਾ ਮਾਰਿਆ ਤਾਂ ਹਲ ਪਾ ਕੇ ਪੋਲਾ ਜਿਹਾ ਰੱਖਿਆ, ਹਲ ਥੱਲੇ ਵੀ ਨਹੀਂ ਲੱਗਣ ਦਿੱਤਾ। ਤੇ ਦੇਖੋ ਇੰਨੀ ਢੇਰੀ ਲਾ ਲਈ ਬਈ। ਇਹਨੂੰ ਬੋਲਦੇ ਆ ਆ ਗਾਂਦੇ ਗੁੰਦੇ ਕੱਢਦੇ, ਟੈਕਨੋਲੋਜੀ ਆ, ਟੈਕਨੋਲੋਜੀ ਆ। ਕਿਵੇਂ ਹੋਰ ਵੜ ਲਗੇ?
ਟੈਕਨੋਲੋਜੀ ਉਧਰੋਂ।
ਹੋਰ ਕਰ ਲੈਨੇ ਆਪਾਂ। ਗੁੱਡ ਮਾਰਨਿੰਗ। ਤੇ ਕੱਲ ਦਾ ਵਲੌਗ ਆਪਾਂ ਨਹੀਂ ਪਾਇਆ ਸੀ ਤੇ ਤੇ ਇੱਧਰ ਬੱਚਿਆਂ ਨੂੰ ਛੁੱਟੀਆਂ ਵਾ। ਕਿੰਨੀਆਂ ਵਾ ਛੁੱਟੀਆਂ?
ਕੱਲ ਦੀ ਬਸ।
ਕੱਲ ਦੀ ਇੱਕ ਰਹਿ ਗਈ। ਕੱਲ ਵੀ ਛੁੱਟੀ ਹੋਈ ਗਈ ਸੀ ਇਹਨਾਂ ਨੂੰ, ਮਤਲਬ ਤੁਹਾਨੂੰ ਪਤਾ ਜੰਗ ਦੇ ਖਤਰੇ ਦਾ ਕਰਕੇ। ਪਰ ਹੁਣ ਕੋਈ ਜੰਗ ਲੱਗਣੀ ਆ ਕਿ ਨਹੀਂ?
ਲੱਗਣੀ।
ਨਹੀਂ, ਕੁਛ ਨਹੀਂ ਹੁੰਦਾ, ਟੈਨਸ਼ਨ ਨਾ ਲੈ। ਇਹਨਾਂ ਨੂੰ ਨਜ਼ਾਰੇ ਲੱਗੇ ਹੋਏ ਆਪਦੇ ਹੀ, ਇਹ ਕੁਛ ਆਪਦਾ ਹੀ ਸੋਚਦੇ ਆ।
ਗਾਇਜ਼, ਕੱਲ ਪੇਪਰ ਕੈਂਸਲ ਕੱਲ ਦਾ।
ਕੱਲ ਦਾ ਪੇਪਰ ਕੈਂਸਲ?
ਹਾਂ।
ਅੱਛਾ, ਕਹਿੰਦਾ ਪੇਪਰ ਕੈਂਸਲ ਹੋ ਗਿਆ। ਮੌਸਮ ਕੱਲ ਵੀ ਇਦਾਂ ਹੀ ਠੰਡਾ ਤੇ ਅੱਜ ਫੇਰ ਵੇਖੋ ਇਦਾਂ ਫੁੱਲ ਠੰਡਾ ਮੌਸਮ, ਬਹੁਤ ਘੈਂਟ ਠੰਡਾ ਮੌਸਮ ਆ।
ਗਾਇਜ਼, ਮੀਂਹ ਨਹੀਂ ਪਿਆ ਫਿਰ।
ਕਿਵੇਂ?
ਫਿਰ ਵੀ ਗਏ ਫਿਰ ਵੀ ਨਹੀਂ ਕੱਲ ਮੀਂਹ ਪਿਆ।
ਹਾਂ, ਮੀਂਹ ਨਹੀਂ ਪਿਆ, ਬੱਦਲ ਬਹੁਤ ਸੀ ਕੱਲ ਵੀ ਤਾਂ ਅੱਜ ਵੀ ਠੰਡਾ ਬਹੁਤ ਮੌਸਮ ਆ।
ਅੱਜ ਮੀਂਹ ਪਊ।
ਮੀਂਹ ਆ ਸਕਦਾ ਬਾਕੀ, ਕਿਉਂਕਿ ਠੰਡਾ ਮੌਸਮ ਆ। ਤੇ ਚਲੋ ਹੁਣ ਆਪਾਂ ਚੱਲਦੇ ਮੋਟਰ ਤੇ, ਮਿਰਚਾਂ ਟੁੱਟਦੀਆਂ ਪਈਆਂ, ਉਹ ਤੋਲਣੀਆਂ ਵਾ। ਚੱਲੀਏ,
ਚਲੋ, ਬਾਕੀ ਜਾਣੇ ਨਹੀਂ ਆਉਂਦੇ।
ਉਹਨਾਂ ਨੂੰ ਪਾ ਦਈਏ ਆਟਾ ਤੇ ਫਿਰ ਆਪਾਂ ਚੱਲਦੇ ਮੋਟਰ ਤੇ। ਚਲੋ ਬਈ, ਮੋਟਰ ਤੇ ਟੁੱਟਦੀਆਂ ਪਈਆਂ ਵਾ ਲੰਮੀਆਂ ਮਿਰਚਾਂ, ਦੇਖੋ ਬਈ। ਤੇ ਇਹ ਮੌਸਮ ਇੰਨਾ ਸੋਹਣਾ ਨਾ, ਤੁਸੀਂ ਦੇਖ ਕੇ ਅੰਦਾਜ਼ਾ ਲਾ ਸਕਦੇ ਆ ਬਈ, ਬਹੁਤ ਸੋਹਣਾ ਮੌਸਮ। ਇਹ ਤੇ ਬੱਚੇ ਸਦਾ ਹੀ ਫੱਟਿਆਂ ਨਾਲ ਖੇਡਦੇ ਰਹਿੰਦੇ ਆ। ਜਿਹੜਾ ਫੱਟਾ ਨਹੀਂ ਆ, ਬੜੇ ਚਿਰ ਦਾ ਇੱਥੇ ਸਵਿਮਿੰਗ ਪੂਲ ਬਣਾਇਆ ਸੀ, ਇਦਾਂ ਹੀ ਟਿਕਿਆ ਰਹਿ ਗਿਆ ਤੇ ਇੱਥੇ ਖੇਡਦੇ ਪਏ। ਤੇ ਕੂਵਰ ਵੀ ਆ ਗਿਆ ਤਾਂ ਉਹ ਵੀ ਖੇਡਣ ਲੱਗਾ ਹਨਾ। ਅੱਜ ਤੇ ਇਹਨਾਂ ਨੂੰ ਵੀ ਮੌਜ ਲੱਗ ਗਈ, ਮਿਰਚਾਂ ਸੌਖੀਆਂ ਟੁੱਟ ਜਾਂਦੀਆਂ ਹੋਣੀਆਂ ਹਨਾ। ਆ ਪਤਾ ਕੌਣ ਆ? ਆ ਇਹ ਆਏ ਵੇਖੋ ਪੁਰਾਣੀ ਫੋਟੋ ਇਹਦੀ।
ਆਵੇ ਆਵੇ ਆਵੇ।
ਬਾ ਮੈਂ ਵੇਖ ਲਈ ਆ, ਵਿਖਾਤੀ।
ਹਾਂ,
ਇਹ ਤੇ ਤੂੰ ਚੂਚਾ ਲੱਗਦਾ ਸੀ ਹਨਾ।
ਦੋ ਸਾਲਾਂ ਦਾ।
ਹੂੰ, ਚੂਚਾ ਚੂਚਾ ਟਾਈਪ ਸ਼ਕਲ,
ਪਤਾ ਨਹੀਂ ਕਿੰਨਾ।
ਉਹ
ਚੂਚਾ ਟਾਈਪ ਸ਼ਕਲ ਸੀ ਇੱਥੇ ਤੇਰੀ। ਉਹ ਇੰਨਾ ਘੈਂਟ ਆ ਨਾ ਇੱਥੇ, ਸੱਚੀ ਮਜ਼ਾ ਆ ਬਈ ਸੱਚੀ।
ਰੱਜੂ ਭਾਈ, ਮੈਂ ਦੱਸੋ ਉੱਥੇ ਚੌਵੀ ਘੰਟੇ ਵੀ ਰਹਿ ਸਕਦਾ। ਦੱਸੋ ਕਿਉਂ? ਕੱਲ ਮੇਰਾ ਸਕੂਲ।
ਇੱਥੇ ਹਵਾ ਚੱਲਦੀ ਪਈ, ਅਸੀਂ ਨੀ ਗੇਮ ਖੇਡਣ ਲੱਗੇ ਇੱਕ, ਵਾਂਸ ਪਾਰ ਕਰਨਾ ਵਾ, ਹੋ ਪਾਉਂਦਾ ਕਿ ਨਹੀਂ, ਜਿਹੜਾ ਬੈਲੈਂਸ ਕਰਨਾ ਮੇਨ ਗੱਲ ਆ ਇਹਦੇ ਤੇ, ਵਾਂਸ ਤੇ ਇੱਧਰ ਪਾਰ ਕਰਨਾ ਵਾ। ਚੱਲ ਵਾਂਸ ਨੂੰ ਪਾਰ ਕਰ ਬਈ। ਲੈ ਤੇ ਸ਼ੁਰੂ ਹੀ ਨਹੀਂ ਹੁੰਦਾ ਪਿਆ। ਚੱਲ ਜੀ ਤੇਰੀ ਵਾਰੀ। ਹਾਰ ਗਿਆ ਕੂਵਰ, ਹਾਰ ਗਿਆ। ਜਾ ਬਈ, ਕੀ ਕਰੀ ਜਾਨੀ ਆ?
ਇਹਦੇ ਵਿੱਚ ਇਰੀਟੇਟ ਕਰਨਾ ਨਾ, ਇਹਨੂੰ ਆ ਲੈਂਦੇ ਪਹਿਲਾਂ। ਪੈਰ ਪਹਿਲੇ ਕੋਲ ਵਿੰਗੇ ਕਰਨੇ।
ਨਹੀਂ, ਕੂਆ ਹਾਰ ਗਿਆ ਬਈ।
ਚਾਚਾ ਨਹੀਂ ਪਤਲੀ ਪੈਂ ਪਾ।
ਹੁਣੇ ਪਤਾ ਲੱਗ ਜੂ। ਓਏ, ਬੈਲੈਂਸ ਕਰ ਗਈ, ਹਾਰ ਗਈ ਬਸ।
ਨਹੀਂ ਨਹੀਂ ਨਹੀਂ, ਸੈਕਿੰਡ ਰਾਉਂਡ।
ਨਹੀਂ, ਐਵੇਂ ਥੋੜੀ ਹੁੰਦਾ ਕੁਆਰ। ਨਾ ਨਾ ਨਾ, ਏਦਾਂ ਬੈਲੈਂਸ ਹੋਣਾ ਬਾ। ਹਾਰ ਗਈ।
ਨਾ।
ਇਹ ਕੀ?
ਸ਼ੁਰੂ ਹੀ ਨਹੀਂ ਹੋਏ ਉੱਥੋਂ। ਆਇਆ।
ਬਸ।
ਹੱਥ ਨਾ।
ਨਹੀਂ, ਮੈਂ ਤੈਨੂੰ ਵੀ ਕਿਹਾ ਸੀ, ਤੈਨੂੰ ਵੀ ਕਿਹਾ।
ਚੱਲ ਫਿਰ ਆਇਆ, ਫਿਰ ਮੈਂ ਵੀ ਇਹ ਕਰ ਲੈਣੀ।
ਤੂੰ ਕਰ ਲਈ, ਕਰ ਲਈ।
ਚੱਲ ਠੀਕ।
ਮੈਂ ਕਿਹਾ ਸੀਗਾ ਇਹ ਫੜ ਸਕਦੇ ਆ। ਹੁਣ ਇਹਨੂੰ ਮੈਂ ਪਰੇ ਤਾਂ ਕਰੂੰਗਾ ਹੀ।
ਨਾ ਇਹ ਚੱਲ ਮੈਂ ਆਇਆ ਫਿਰ।
ਤੂੰ ਵੀ ਕਰ ਲਾ। ਨਾ,
ਵੇਖੀ ਇੱਥੋਂ ਤੱਕ ਪਹੁੰਚਦੀ, ਵੇਖੀ।
ਤੇਰੇ ਕੋ ਤੋਂ ਤੇਰੇ ਕੋ ਤਾਂ ਉਦਾਂ ਹੀ ਨਹੀਂ ਪਾਰ ਹੁੰਦਾ ਨਾ।
ਹਲਾਈ ਨਾ। ਇਹ ਤਾਂ ਨਾ ਇੰਨਾ ਕੁ ਜ਼ਿਆਦਾ ਕੰਮ ਸੌਖਾ ਨਾ ਆ, ਜਿਹੜੇ ਕੰਮ ਤੂੰ ਫੜ ਲਏ ਨਾ।
ਚੱਲ ਹੁਣ ਬੈਲੈਂਸ ਵਾਲਾ।
ਮੈਂ ਨਹੀਂ ਗਾਣੀ।
ਕਿਉਂ? ਚਲੋ ਗਾਇਸ, ਰਸਗੁੱਲੇ ਆਏ ਘਰੇ।
ਗਾਇਸ, ਕਦੀ ਮੇਰਾ ਨਾਮ ਰੱਖਤਾ ਕੜੋਚ, ਕਦੀ ਥੈਲਾ, ਕਦੀ ਬੋਰਾ, ਕਦੀ ਉਹ ਕੀ
ਬੋਰਾ। ਤੇਰਾ ਨਾਮ ਆਪਾਂ ਬੋਰਾ ਰੱਖਿਆ ਹੀ ਨਹੀਂ।
ਥੈਲਾ ਵੀ ਰੱਖ ਦਿੱਤਾ।
ਥੈਲਾ ਰੱਖਿਆ ਨਹੀਂ ਜੀ ਇਹਦਾ ਨਾਮ?
ਹਾਂ ਰੱਖਿਆ।
ਹਾਂ, ਕੜੋਲ ਰੱਖਿਆ ਹੀ, ਕੜੋਲ।
ਕੜੋਲ ਵੀ, ਕੜੋਚ ਵੀ।
ਕੜੋਲ ਨਹੀਂ ਵਧੀਆ।
ਕੜੋਲ ਠੀਕ ਆ।
ਓਏ ਬਹੁਤ ਸਵਾਦ ਖਾ ਕੇ।
ਲਓ ਜੀ, ਆ ਜਿਹੜਾ ਸਾਰਾ ਸਮਾਨ ਲਿਆਏ ਆ, ਦੇਖੋ ਸਾਰਾ ਕੁਝ ਹੀ ਆ ਗਿਆ। ਇਹ ਨਹੀਂ ਆ ਸਮਾਨ, ਬਾਕੀ ਬਾਹਰ ਪਿਆ, ਦਾਲਾਂ ਦੂਲਾਂ ਗੱਲੇ ਭਰਤੇ ਆ। ਬਾਕੀ ਕਿੱਧਰ ਆ? ਤੇ ਚਲੋ ਗਾਇਜ਼, ਇੰਨਾ ਕੁ ਸੀਗਾ ਵਲੌਗ ਤੇ ਬਾਕੀ ਆਪਾਂ ਇੱਕ ਇਨਫੋਰਮੇਸ਼ਨ ਵਾਲੀ ਵੀਡੀਓ ਜ਼ਰੂਰ ਪਾਵਾਂਗੇ ਕੱਲ ਨੂੰ ਜਾਂ ਫਿਰ ਪਰਸੋਂ ਤੱਕ ਆ ਜਾਊਗੀ ਤੁਹਾਡੇ ਕੋਲ। ਤੇ ਚਲੋ, ਜੇ ਤੁਹਾਨੂੰ ਇਹ ਵਲੌਗ ਵਧੀਆ ਲੱਗਾ, ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਅਗਲੇ ਘੈਂਟ ਜਿਹੇ ਵਲੌਗ ਦੇ ਨਾਲ। ਬਾਏ।